ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕੀਤ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਗੱਗੋਮਾਲ ਦੇ ਅਵਿੰਦਰ ਸਿੰਘ ਦੀ ਆਸਟ੍ਰੇਲੀਆ ਦੇ ਸ਼ਹਿਰ ਸਟਰੀ ਵਿੱਚ ਇੱਕ ਛੜਕ ਹਸਤੇ ਦੌਰਾਨ ਮੌਤ ਹੋਣ ਦਾ ਦੁਖਦਾਈ ਸਮachar ਪ੍ਰਾਪਤ ਹੋਇਆ ਜਿਸ ਤੋਂ ਬਾਅਦ ਉਸਦੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਪਰਿਵਾਰ ਅਤੇ ਰਿਸ਼ਤੇਦਾਰਾਂ ਨੇ ਰੋਕੇ ਜਿਨ੍ਹਾਂ ਦਾ ਬਹੁਤ ਬੁਰਾ ਹਾਲ ਹੋਇਆ ਸੀ ਉਨ੍ਹਾਂ ਦੱਸਿਆ ਕਿ ਸਰਕਾਰਾਂ ਕੋਲੋਂ ਆਪਣੇ ਨੌਜਵਾਨ ਅਰਵਿੰਦ ਪੁੱਤਰ ਦੀ ਲਾਸ਼ ਨੂੰ ਭਾਰਤ ਲਿਆਉਂਦੀ ਮੰਗ ਉਹ ਕਰਦੇ ਹਨ ਤਾਂ ਕਿ ਉਹਨਾਂ ਦੀਆਂ ਅੰਤਮ ਰਸਮਾਂ ਆਪਣੀਆਂ ਅੱਖਾਂ ਮੂਰੇ ਕਰ ਸਕਣ ਇਸ ਸੰਬੰਧੀ ਲੋਕ ਜਨਬੀ ਚੈਨਲ ਵੱਲੋਂ ਇੱਕ ਖਾਸ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ ਜੁੜੂਪ ਤੇ ਸਬਸਕ੍ਰਾਈਬ ਫੇਸਬੁੱਕ ਇੰਸਟਾਗ੍ਰਾਮ ਤੇ ਫੋਲੋ ਜਰੂਰ ਕਰਿਓ ਧੰਨਵਾਦ ਮੈਂ ਫੋਟੋ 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 ਮੈਂ ਫੋ ਮੈਂ ਪੁੱਤ ਬਣੀ ਰੂਹੀ ਮੈਂ ਕਿਰੋ ਬੋਲਗੀ ਮੈਂ ਬਸ ਨੈ ਭਰੀਤਾ ਜੋ ਹਟੋ ਤੀ ਮੈਂ ਨਿਕਿਆ ਨਹੀਂ ਆ ਬਸ ਯਾ ਵਾਲੀ ਹਏ ਮੈਂ ਕਿਤੇ ਪਵਾ ਹਏ ਮੈਂ ਕਿਰੋ ਬੋਲਗੀ ਕੀ ਨਾ ਹੀ ਤੁਹਾਡੇ ਪੁੱਤ ਦਾ ਕੀ ਗੱਲ ਹੋਈ ਜੀ ਰਿੰਦਰ ਸਿੰਘ ਮੇਰੇ ਪੁੱਤ ਦਾ ਨਾ ਜੋ ਹੈ ਕੀ ਗੱਲ ਹੋਈ ਜੀ ਉਹ ਤੇ ਇਹ ਹੋ ਗਿਆ ਜੀ ਟੈਂਟਾਂ ਚੰਦੇ ਹੋਇਆ ਔਰ ਪਤਾ ਨਹੀਂ ਜਨ ਲੱਗਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ ਹਾਂ ਸਰਕਾਰ ਕੋ ਕੀ ਮੰਗ ਕਰਦੇ ਆਂ ਯਾਨੀ ਹਾੜਾ ਪੁੱਤ ਆਵੇ ਇੱਧਰ ਆਈ ਪੁੱਤ ਨੂੰ ਵੇਖੀਏ ਆਪਣੇ ਨੂੰ ਆਪਣੇ ਪੁੱਤ ਨੂੰ ਮੇਰੀ ਹਤੀ ਆਵੇ ਔਰ ਮੇਰੇ ਪੁੱਤ ਵੀ ਔਰ ਸਾਰੇ ਹੋਣ ਜੀ ਕਿੰਨਾ ਟਾਈਮ ਹੋ ਗਿਆ ਹੈ ਕਰੇ ਨੂੰ ਜੀ ਗਿਆ ਨੂੰ ਤੇ ਕੇ 2 ਮਹੀਨੇ ਹੋ ਗਏ ਨਾ ਜਿੰਦਰਾ ਕਿੰਨੇ ਸਾਲ ਬੀਨ ਲੱਗ ਗਏ ਦੁਆਕ ਮੈਨ ਨਹੀਂ ਹੋਇਆ ਆਹ ਦੋ ਵੀ ਨਹੀਂ ਹੋਇਆ ਮੈਂ ਬਤਨ ਦਾਈ ਨੂੰ ਚੱਲੋ ਜੀ ਬਰਿੰਦਰ ਸਿੰਘ ਸਰਦਾਰ ਨਿਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗਮਲ ਤਹਿਸੀਲ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਤ ਵਿਦੇਸ਼ ਚ ਰਹਿ ਰਹੇ ਆ ਅੱਠ ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਜਿਹਨਾਂ ਦੀ ਕਿਸ ਹਾਦਸੇ ਕਾਰਨ ਜਿਹੜੀ ਮੌਤ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨ ਆਰ ਆਈ ਵੀਰ ਜਿਹੜੇ ਬੱਡੇ ਦੇਲ ਵਾਲਿਆ ਉਹ ਸੁਜੋਗ ਕਰਨ ਜਿਹੜੀ ਉਹਦੀ ਡੈੱਡ ਬੋਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਫੋੜ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗਿਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ ਅੱਜ ਕੀ ਨਾਮ ਆ ਕੀ ਗੱਲ ਹੋਈ ਜੀ ਇਹ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 28 ਸਾਲੀ ਪਹਿਲਾਂ ਆਇਆ ਏ ਦੋ ਛੋਟੀਆਂ ਛੋਟੀਆਂ ਗੁੱਡੀਆਂ ਇਹਦੀਆਂ ਕਿਹੜੇ ਦੇਸ਼ ਗਿਆ ਆ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜਗਾਰ ਦੇ ਚਿਤਰਾ ਕਰ ਉਹ ਜਾਂਦਾ ਉਥੋਂ ਸਿਡਨੀ ਗਿਆ ਹੈ ਉਥੇ ਇਹ ਨਾਲ ਕੋ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸੇ ਕੀ ਕਿਸ ਤਰ੍ਹਾਂ ਪਾਣਾ ਵਰਤ ਗਿਆ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਤਾਂ ਆਹੀ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਦੋ ਇੱਥੇ ਪੰਜਾਬ ਚ ਕੀ ਗਿਆ ਲਈ ਤੇ ਨਹੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਦੀ ਆ ਜੋ ਉਹਦਾ ਕਰ ਲਈਏ ਹਾਂਜੀ ਕੀ ਗੱਲ ਹੋਈ ਜੀ ਕੀ ਨਾਮ ਹੀ ਹੈ ਜਿਹੜਾ ਦਾ ਤੇ ਕਿਹੜਾ ਪਿੰਡ ਹੈ ਜੀ ਮਰਿੰਦਰ ਸਿੰਘ ਨਾਂ ਹੈ ਦਾ ਜੀ ਗੱਗੂਮਾਲ ਪਿੰਡ ਆ 40 ਮੇਰੇ ਦਾ ਲਟਕਾ ਹੋਇਆ ਜੀ 7 ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗਏ ਨੂੰ ਆਇਆ ਉਹ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਣੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਦੇ ਨੇ ਜਿਵੇਂ ਉਹ ਆਪਣਾ ਰਸਾ ਕੱਟਣ ਦਾ ਹੈ ਮੇਟ ਕਾ ਜੇ ਹੀ ਉਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਗਿਆ ਤੇ ਡਿੱਗਦਿਆਂ ਸਾਰੇ ਉਹਨਾਂ ਦਿਨ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੋੜ ਮੁਕੇ ਤੇ ਹੀ ਇੱਥੇ ਹੋ ਗਈ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਕੀ ਮੰਗ ਕਰਦੇ ਹੋ ਬੰਦੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਆਸ਼ੌਣੀ ਚਾਹੀਦੀ ਹੈ ਅਸੀਂ ਇੱਥੇ ਆਪਣਾ ਸਰਕਾਰ ਕਰੀਏ ਸਾਡੀ ਇੰਨੀ ਮਤ ਕਰਨ ਤੇ ਇਹ ਤੇ ਪੂਜਣਾ ਚੀਨੋ ਕਿ ਨੇ ਸਾਡੀ ਮਾਤੋ ਅਸਰਦੀ ਆ ਕਰਨੇ